ਤੋ ਭਾਈ ਜੀ ਲਿਖਦੇ ਨੇ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਖੜੇ ਹੋ ਗਏ ਸੁਦਾਮਾ ਨਾਮ ਸੁਣਦਿਆਂ, ਸਿੰਘਾਸਣ ਤੋਂ ਖੜੇ ਹੋ ਗਏ। ਤੇ ਜਦ ਦਿਸ ਪਿਆ ਤੇ ਡੰਡੌਤ ਡੰਡੇ ਦੀ ਤਰ੍ਹਾਂ ਲੰਬੇ ਪੈ ਗਏ। ਗੁਣਾ ਕਰਕੇ ਮੇਰੇ ਨਾਲੋਂ ਅੱਗੇ ਸੀ, ਗਿਆਨ ਕਰਕੇ ਅੱਗੇ ਸੀ, ਵਿਚਾਰ ਕਰਕੇ ਅੱਗੇ ਸੀ, ਫਿਲਸਫੇ ਕਰਕੇ ਅੱਗੇ ਸੀ, ਪਰਮਾਤਮਾ ਦੀ ਭਗਤੀ ਕਰਕੇ ਅੱਗੇ ਸੀ। ਡੰਡੌਤ ਕਰਦੇ ਨੇ, ਲੰਬੇ ਪੈ ਗਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਪਹਿਲੇ ਦੇ ਪਰਦਖਣਾ, ਪੈਰੀ ਪੈ ਕੇ ਲੈ ਗਲ ਲਾਏ। ਪਰਕਰਮਾ ਕੀਤੀਆਂ ਕੋਲ ਆ ਕੇ, ਦੂਰੋਂ ਡੰਡੌਤ ਕੀਤੀ, ਕੋਲ ਆ ਕੇ ਪਰਕਰਮਾ ਕੀਤੀਆਂ, ਔਰ ਪਰਕਰਮਾ ਕਰਨ ਤੋਂ ਬਾਅਦ ਆਪਣਾ ਮਸਤਕ ਕਦਮਾਂ ਤੇ ਰੱਖਿਆ ਉਸ ਤੇ। ਨਹੀਂ ਤੇ ਭਰਾ ਵੀ ਗਰੀਬ ਹੋ ਜਾਏ ਤੇ ਭਰਾ ਨਹੀਂ ਪੁੱਛਦਾ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਪਹਿਲੇ ਦੇ ਪਰਦਖਣਾ, ਪੈਰੀ ਪੈ ਕੇ ਲੈ ਗਲ ਲਾਏ। ਪੁੱਛੇ ਕੁਸਲ ਪਿਆਰ ਕਰ, ਗੁਰ ਸੇਵਾ ਦੀ ਕਥਾ ਸੁਣਾਏ। ਚਰਣੋਂ ਦੁੱਖ ਲੈ ਪੈਰ ਧੋਏ, ਸਿੰਘਾਸਨ ਉੱਪਰ ਬਿਠਾਏ। ਰੁਕਮਣੀ ਨੂੰ ਆਵਾਜ਼ ਮਾਰੀ, ਆਪਣੀ ਪਤਨੀ ਨੂੰ, ਬਈ ਥਾਲ ਦੇ ਚ ਪਾਣੀ ਲਿਆ, ਇਸ ਦੇ ਪੈਰ ਧੋਣੇ ਨੇ, ਚਰਨ ਧੋਣੇ ਨੇ। ਮੇਰਾ ਮਿੱਤਰ ਹੈ, ਭਗਤ ਹੈ, ਆਤਮਦਰਸ਼ੀ ਹੈ, ਇੱਕ ਪੁਰਾਣਾ ਰਿਵਾਜ, ਇਹਦੇ ਪੈਰ ਧੋਣੇ ਨੇ, ਇਸ ਦੇ ਚਰਨ ਧੋਣੇ ਨੇ। ਸਿੰਘਾਸਣ ਤੇ ਬਿਠਾ ਕੇ ਚਰਨ ਪਏ ਧੋਂਦੇ ਨੇ ਕ੍ਰਿਸ਼ਨ, ਔਰ ਧੋਤੇ ਹੋਏ ਚਰਨਾਂ ਦਾ ਜਲ ਪੀ ਗਏ। ਚਰਨੋਂ ਦੁੱਖ ਲੈ ਪੈਰ ਧੋਏ, ਚਰਨ ਉਦੁਕ, ਚਰਨਾਂ ਦਾ ਜਲ ਲੈ ਲਿਆ, ਪੀ ਲਿਆ। ਚਰਨੋਂ ਦੁੱਖ ਲੈ ਪੈਰ ਧੋਏ, ਸਿੰਘਾਸਨ ਉੱਪਰ ਬਿਠਾਏ। ਆਪ ਥੱਲੇ ਬੈਠ ਗਏ, ਉਹਨੂੰ ਸਿੰਘਾਸਨ ਤੇ ਬਿਠਾਇਆ।
ਕਵੀ ਨਿਰੋਤਮ ਨੇ ਜੋ ਲੰਬਾ ਚੌੜਾ ਪ੍ਰਸੰਗ ਲਿਖਿਆ, ਸਮਾਂ ਮੈਨੂੰ ਇਜਾਜ਼ਤ ਨਹੀਂ ਪਿਆ ਦਿੰਦਾ। ਰੁਕਮਣੀ ਨੂੰ ਆਵਾਜ਼ ਮਾਰੀ, ਸੋਨੇ ਦੇ ਥਾਲ ਵਿੱਚ ਪੱਗ ਨੂੰ ਸਜਾ ਕੇ ਲਿਆ, ਮੈਂ ਆਪਣੇ ਮਿੱਤਰ ਦੇ ਸਿਰ ਤੇ ਬੰਨ੍ਹਣੀ। ਪੱਗ ਲਿਆ। ਭਈ ਹੱਦ ਹੋ ਗਈ, ਚੋਲਾ ਵੀ ਨਹੀਂ ਸੀ, ਚੋਲਾ ਦੇ ਸਕਦੇ ਸੀ, ਪੈਰਾਂ 'ਚ ਜੁੱਤੀ ਨਹੀਂ ਸੀ, ਜੁੱਤੀ ਦੇ ਸਕਦੇ ਸੀ। ਉਸ ਵਿਚਾਰੇ ਕੋਲ ਕੌਡੀ ਵੀ ਨਹੀਂ ਸੀ, ਤੁਸੀਂ ਪੈਸਾ ਵੀ ਦੇ ਸਕਦੇ ਸੀ। ਨਹੀਂ, ਪੱਗ ਲਿਆ। ਇਹਦਾ ਸਿਰ ਨੰਗਾ ਮੈਨੂੰ ਚੰਗਾ ਨਹੀਂ ਲੱਗਦਾ। ਧਾਰਮਿਕ ਹੈ, ਭਗਤ ਹੈ, ਅਧਿਆਤਮੀ ਪੁਰਸ਼ ਹੈ, ਇਹਦੇ ਮਸਤਕ ਦੇ ਵਿੱਚ ਰਸ ਹੈ, ਇਸ ਦੇ ਮਸਤਕ ਦੇ ਵਿੱਚ ਗਿਆਨ ਹੈ, ਇਸ ਦੇ ਮਸਤਕ ਦੇ ਵਿੱਚ ਅਧਿਆਤਮਿਕ ਹੈ। ਔਰ ਰਸ ਐਵੇਂ ਖਾਮਖਾ ਵਿਅਰਥ ਚਲਾ ਜਾਏ, ਲਿਆ ਤੂੰ ਪੱਗ ਲਿਆ। ਉਹ ਸੋਨੇ ਦੇ ਥਾਲ ਵਿੱਚ ਪੱਗ ਲਿਆਂਦੀ ਹੈ ਔਰ ਇਸ ਪੱਗ ਨੂੰ ਕ੍ਰਿਸ਼ਨ ਜੀ ਆਪ ਬੰਨ੍ਹਦੇ ਨੇ। ਉਸ ਦਿਨ ਤੋਂ ਬਾਅਦ ਦਸਤਾਰ ਬੰਦੀ ਦੀ ਰਸਮ ਸੰਤਾਂ ਮਹਾਪੁਰਸ਼ਾਂ ਦੇ ਹੱਥੋਂ ਹੋਣ ਲੱਗੀ, ਉਸ ਤੋਂ ਪਹਿਲੇ ਨਹੀਂ ਸੀ। ਇਹ ਵੀ ਅਰਜ਼ ਕਰਦੇ ਹਾਂ ਵੀ ਦਸਤਾਰ ਬੰਦੀ ਕਰਨੀ ਹੈ, ਕੋਈ ਸੰਤ ਕਰੇ, ਮਹਾਪੁਰਸ਼ ਕਰੇ, ਗੁਣੀ ਕਰੇ, ਗਿਆਨੀ ਕਰੇ, ਰੱਬੀ ਰਸਕ ਪੁਰਸ਼ ਕਰੇ, ਤਾਂ ਕਿ ਦਸਤਾਰ ਸਿਰ ਤੇ ਬਣੀ ਰਹੇ, ਪੱਗ ਸਿਰ ਤੇ ਬਣੀ ਰਹੇ। ਇਹ ਪੱਗ ਕ੍ਰਿਸ਼ਨ ਨੇ ਆਪ ਬੰਨ੍ਹੀ। ਤੀਸਰੇ ਦਿਨ ਰੁਖਸਤ ਕੀਤਾ, ਕੁਝ ਵੀ ਨਹੀਂ ਦਿੱਤਾ, ਪਰ 3 ਦਿਨਾਂ ਦੇ ਸਭ ਕੁਝ ਭਿਜਵਾ ਦਿੱਤਾ ਹੈ। ਲੈਣ ਦੇਣ ਦੀ ਗੱਲ ਨਹੀਂ ਕੀਤੀ ਕ੍ਰਿਸ਼ਨ ਨੇ। ਜੇ ਮੈਂ ਕੁਝ ਇਸ ਨੂੰ ਦਿੱਤਾ, ਸਾਡਾ ਰਿਸ਼ਤਾ ਦਾਤੇ ਤੇ ਮੰਗਤੇ ਦਾ ਹੋ ਜਾਏਗਾ, ਸਾਡੀ ਮਿੱਤਰਤਾ ਹੈ। ਇਹ ਹੁਣ ਮੈਥੋਂ ਵੱਡਾ ਹੈ ਗੁਣਾਂ ਕਰਕੇ। ਉਸ।